ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਕੋਲ ਇੱਕ ਤਾਜੀ ਸੂਈ ਗਾਂ ਵਿਕਾਊ ਆ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ।
ਪਿੰਡ, ਜ਼ਿਲ੍ਹਾ, ਮੋਬਾਈਲ ਨੰਬਰ ਜੀ।
ਨੜਿਨਵੇਂ ਇੱਕ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਜੀ। ਹਾਂਜੀ ਬਾਈ, ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੈੜ ਨੂੰ ਮੰਨ ਲਓ ਵੀ ਅੱਜ ਦਸ ਦਿਨ ਹੋ ਗਏ ਬਾਈ ਸੂਈ ਨੂੰ, ਮਗਰ ਇਹਦੇ ਬੱਚਾ, ਦੂਜਾ ਸੂਆ ਵੈੜ ਆ, ਵੀਹ ਕਿਲੋ ਤਿਆਰ ਆ, ਅਗਲਾ ਚੋ ਸਕਦਾ ਕਿ ਆਪਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਮਗਰ ਬੱਚਾ ਜੀ ਇਹਦੇ?
ਹਾਂ, ਮਗਰ ਬੱਚਾ ਠੰਡੀ ਸੀਲ ਆ।
ਬੱਚਾ ਦਿਖਾ ਦਿਓ ਜੀ ਪਹਿਲਾਂ।
ਬੱਚਾ ਉਹ ਜਿਹੜਾ ਖੜਾ ਹੈਗਾ ਵੱਡਾ ਉਹ ਹੈਗਾ, ਉਹ ਡੱਬਾ।
ਠੀਕ ਹੈ ਜੀ, ਇੱਕ ਮਿੰਟ। ਲੋ ਭਰਾ, ਆਹ ਬੱਚਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸੋ ਜੀ ਜਾਇਜ਼ ਇਹਦਾ।
ਰੇਟ ਵਾਸਤੇ ਦਾ ਆਪਾਂ ਮੰਨ ਲਾ ਵੀ ਸਤਾਹਠ ਹਜ਼ਾਰ ਰੁਪਏ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ, ਸਤਾਹਠ ਹਜ਼ਾਰ। ਲੋ ਭਰਾ,
ਹਾਂ, ਦੁੱਧ ਪੱਚੀ ਕਿਲੋ ਆਰਾਮਦਾਰੀ ਨਾਲ ਪਾ ਦਿੰਦੀ ਹੈ, ਪਿੰਡੋਂ ਹੀ ਵਹਿੜ ਲਈ ਆਪਾਂ, ਚੁਆਈ ਚੂਈ ਦੀ ਸੀਲ ਠੰਡੀ ਆ, ਲੈ ਅੰਤ ਕੋਈ ਨਹੀਂ ਲੈ, ਜਿਵੇਂ ਮਰਜ਼ੀ ਲੈ,
ਠੀਕ ਹੈ। ਲੋ ਜੀ। ਠੀਕ ਹੈ ਜੀ, ਠੀਕ ਹੈ। ਸਤਾਹਠ, ਠੀਕ ਹੈ ਜੀ, ਸਤਾਹਠ ਹਜ਼ਾਰ ਦੀ।
ਤਸੱਲੀ ਬਖਸ਼ ਹੈ ਪੈਸੇ।
ਠੀਕ,
ਹਾਂ, ਸਤਾਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਚੋ ਸਕਦਾ ਲਾ ਦੋ ਟਾਈਮ ਵੀਹ ਕਿਲੋ ਹੁਣ ਨੈਟ ਹੈ, ਵਧੂ ਪੂਰਾ ਘਟਦਾ ਨਹੀਂ।
ਹਾਂਜੀ, ਠੀਕ ਹੈ ਜੀ। ਬਾਕੀ ਸੇਵਾ ਦਾ ਜੀ।
ਕਿਸੇ ਦੇ ਘਰੇ ਜਾ ਕੇ ਚਾਹੇ ਕਿਲੋ ਦੇਵੇ, ਆਪਾਂ ਕੋਈ ਗਰੰਟੀ ਨਹੀਂ, ਆਪਣਾ ਆਪਦੇ ਘਰ ਦੀ ਗਰੰਟੀ ਹੈ।
ਠੀਕ ਹੈ ਜੀ।
ਕਿਸੇ ਦੇ ਘਰ ਦੀ ਇੰਨੀ ਗਰੰਟੀ ਆ ਵੀ ਭੂਰ ਚ ਭੂਰ ਛਿੱਟਾਂ ਨਹੀਂ ਹੋਊ ਥਣ ਦੇ ਵਿੱਚ, ਸੀਲ ਠੰਡੀ ਦੀ ਗਰੰਟੀ ਹੈ।
ਹਾਂ, ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਅਗਲਾ ਆਪਦੇ ਲਵੇ ਦਾਣੇ ਨਾਲ।
ਠੀਕ ਹੈ ਜੀ, ਗੱਲ ਸਹੀ ਹੈ ਜੀ। ਮੁੜ ਕੇ ਕੱਲ ਨੂੰ ਰੌਲਾ ਪਾਉਣਾ ਪਹਿਲਾਂ ਹੀ ਦੱਸ ਦਿਓ।
ਆਪਣੀ ਗੱਲ ਜਾਇਜ਼ ਹੁੰਦੀ ਆ, ਆਪਣੀ ਵੀਡੀਓ ਦੇ ਵਿੱਚ ਕਿਸੇ 'ਚ ਵੀ ਆਪਾਂ ਦੇਖ ਨਾ ਧੋਖੇਬਾਜ਼ੀ ਵਾਲੀ ਨਾ ਘਪਲੇਬਾਜ਼ੀ ਵਾਲੀ ਗੱਲ ਨਹੀਂ ਕਰਨੀ ਆਪਾਂ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਠੀਕ ਆ ਗੱਲ।
ਬਾਕੀ ਲੇਬਰ ਨੂੰ ਅੰਦਾਜ਼ਾ ਲਾ ਹੀ ਸਕਦੇ ਤੁਸੀਂ।
ਹਾਂ, ਉਹ ਅਗਲੇ ਨੂੰ ਡੰਗਰ ਹੀ ਦੱਸਦਾ ਯਾਰ, ਜਾਨਵਰ ਦੀ ਕੁਆਲਿਟੀ ਦੱਸਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਨਾ ਪੁੱਤ
ਲਓ ਜੀ, ਮੋੜ ਲਿਓ।
ਦਿਖਾ ਦੇ ਥਣ ਲੇਵਾ ਚਾਰ ਸਪੇਰ ਇੱਕੋ ਆ।
ਇੱਕ ਮਿੰਟ।
ਨਾ ਪੁੱਤ
ਲਓ ਭਰਾ, ਦੇਖ ਸਕਦੇ, ਚੈੱਕ ਕਰ ਸਕਦੇ ਭਰਾ।
ਆ ਫੇਸ ਫੂਸ ਵਿਖਾ ਦੇ ਸਮਾਨ।
ਫੇਸਬੁੱਕ ਦਿਖਾਉਣੇ ਤੇ ਮਾਰ ਕੇ ਮੁੜ ਕੇ ਅਗਲਾ ਕਹਿੰਦਾ ਮੈਂ ਵੀਡੀਓ ਦੇਖੀ ਨਹੀਂ ਚੰਗੀ ਤਰ੍ਹਾਂ।
ਹਾਂ,
ਲਓ ਜੀ, ਆ ਫੇਸ ਆ, ਸਿੰਗ ਜ਼ਰੂਰ ਹੈਗਾ ਮਾੜੇ ਮਾੜੇ, ਉਹ ਤਾਂ ਤੁਹਾਨੂੰ ਦਿਖ ਰਿਹਾ ਭਰਾ।
ਇਹ ਤਾਂ ਆਮ ਹੀ ਫੋਟੋ ਆ ਜਾਂਦੀਆਂ।
ਹਾਂਜੀ ਹਾਂਜੀ, ਉਹ ਫਿਰ ਦੇਖਣ ਦੱਸਣ ਦਾ ਫਰਜ਼ ਬਣਦਾ ਨਾ ਆਪਾਂ ਨੂੰ।
ਹਾਂ,
ਚੈੱਕ ਕਰ ਸਕਦੇ ਭਰਾ।
ਨਾ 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 ਨਾ।
ਪਿੰਡ ਸੰਧੂ ਕਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਂਗੇ, ਬਾਈ ਨੇ ਨੰਬਰ ਬੋਲ ਵੀ ਦਿੱਤਾ, ਦੱਸ ਵੀ ਦਿੱਤਾ ਜੀ। ਬਾਕੀ ਬਾਈ ਜੀ ਦੀ ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ। ਠੀਕ ਹੈ ਜੀ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.